ਇਹ ਇੰਨੀਆਂ ਗਰੰਟੀਆਂ ਮਾਨ ਸਾਹਿਬ ਨੇ ਕੀਤੀਆਂ ਔਰ ਇੰਨੀਆਂ ਪੂਰੀਆਂ ਕੀਤੀਆਂ ਉਸ ਤੋਂ ਵੱਧ ਵੀ ਕੰਮ ਕੀਤੇ ਗਏ ਔਰ ਮੈਂ ਇਹ ਵੀ ਕਹਿਣੀ ਹੁੰਦੀ ਆ ਕਿ ਔਰਤਾਂ ਨੂੰ ਅਜਾਰ ਰੁਪਈਆ ਨਹੀਂ ਚਾਹੀਦਾ ਜੇਕਰ ਪੰਜਾਬ ਚੋਂ ਨਸ਼ੇ ਖਤਮ ਹੋ ਜਾਣ ਉਹਨਾਂ ਦੇ ਬੱਚੇ ਨਸ਼ੇ ਤੋਂ ਦੂਰ ਚਲੇ ਜਾਣ ਤਾਂ ਇਸ ਤੋਂ ਵੱਡਾ ਨਾਮ ਉਹਨਾਂ ਲਈ ਕੋਈ ਨਹੀਂ ਆ ਬਾਕੀ ਗਰੰਟੀ ਤੋਂ ਅਸੀਂ ਕਦੇ ਪਿੱਛੇ ਨਹੀਂ ਹਟੇ ਗਰੰਟੀ ਜ਼ਰੂਰ ਪੂਰੀ ਕਰਾਂ ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਾ ਬੁਧਤ ਨੂੰ ਪੂਰੀ ਜਬਰੀ ਪੰਜਾਬ ਦੇ ਕਵਰਨਰ ਨਾਲ ਸਾਥ ਸੰਭੀ ਕੈਸੀ ਪੂਰੀ ਆਧੀ ਅੱਧੇ ਤੱਕ ਮੈਨੂੰ ਇਹ ਲੱਗਦਾ ਹੈ ਕਿ ਇਹ ਇੱਕ ਇਸ ਤਰ੍ਹਾਂ ਦਾ ਯੁੱਧ ਹੈ ਜਿਸਨੇ ਜਿਸ ਦੇ ਵਿੱਚ ਸਾਨੂੰ ਸਾਰਿਆਂ ਨੂੰ ਸ਼ਾਮਿਲ ਹੋਣਾ ਚਾਹੀਦਾ ਆਮ ਲੋਕਾਂ ਨੂੰ ਵੀ ਸ਼ਾਮਿਲ ਹੋਣਾ ਚਾਹੀਦਾ ਕਿਉਂਕਿ ਲੰਬੇ ਸਮੇਂ ਤੋਂ ਸਾਡੀ ਜਵਾਨੀ ਨੂੰ ਖਾਟੇ ਨੇ ਨਸ਼ੇ ਔਰ ਪੰਜਾਬ ਦੇ ਨੌਜਵਾਨਾਂ ਦਾ ਭਵਿੱਖ ਤਬਾਹ ਹੋਇਆ ਸੋ ਪੰਜਾਬ ਸਰਕਾਰ ਨੇ ਇੱਕ ਵੱਡਾ ਤੇ ਦਲੇਰੀ ਵਾਲਾ ਉਪਰਾਲਾ ਕੀਤਾ ਜਿਹੜਾ ਇਹਨਾਂ ਨਸ਼ਾ ਤਸਕਰਾਂ ਦੇ ਵਿਰੁੱਧ ਵੱਡੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਔਰ ਇਸ ਸਾਰੇ ਕਸੇ ਨੂੰ ਸਾਨੂੰ ਸਾਰਿਆਂ ਨੂੰ ਇੱਕ ਮਹਿੰਮ ਦੀ ਤਰ੍ਹਾਂ ਚਲਾ ਕੇ ਪਾਰਟੀਬਾਜ਼ੀ ਤੋਂ ਵੀ ਉੱਪਰ ਉੱਠ ਕੇ ਇਹ ਜਿਹੜਾ ਨਸ਼ਿਆਂ ਦਾ ਖਾਤਮਾ ਕਰਨਾ ਚਾਹੀਦਾ ਹੈ ਸ਼ਲਾਘਾਯੋਗ ਤੌਰ 'ਤੇ ਆਣਾ ਜਿੰਮੀ ਚੋਣਾ ਕਿਸ ਤਰ੍ਹਾਂ ਦੇਖੀ ਤੋ। ਦੇਖੋ ਜੀ ਅਸੀਂ ਪਹਿਲਾਂ ਵੀ ਜਿੰਮੀ ਚੋਣਾ ਲੜੀਆਂ ਔਰ ਉਹਦੇ ਵਿੱਚ ਵੀ ਲੋਕਾਂ ਨੇ ਇਹ ਸਾਬਤ ਕਰ ਦਿੱਤਾ ਕਿ ਅਸੀਂ ਆਮ ਆਦਮੀ ਪਾਰਟੀ ਨੂੰ ਪਸੰਦ ਕਰਦੇ ਹਾਂ ਜਿੱਥੇ ਪਹਿਲਾਂ ਕਾਂਗਰਸ ਦੀਆਂ ਸੀਟਾਂ ਸੀ ਉੱਥੇ ਵੀ ਦੁਬਾਰਾ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਜਤਾ ਕੇ ਸਾਡੀ ਜਿਹੜੀ ਵਿਧਾਨ ਸਭਾ ਦੇ ਵਿੱਚ ਵੀ ਮੈਂਬਰਾਂ ਦਾ ਵਾਅਦਾ ਕੀਤਾ ਸੋ ਅਸੀਂ ਬਹੁਤ ਹੀ ਪੋਜ਼ਿਟਿਵਲੀ ਇਸ ਚੀਜ਼ ਨੂੰ ਐਨਾਲਾਈਜ਼ ਕਰਦੇ ਹਾਂ ਕਿ ਇਸ ਵਾਰ ਵੀ ਜਿਤ ਆਮ ਆਦਮੀ ਪਾਰਟੀ ਦੀ ਹੀ ਹੋਏ। ਅੱਜ ਬਾਦ ਮਾਰਾ ਬਿਆਨ ਆਇਆ ਕਿ ਅਕਤੂਬਰ ਜਦੋਂ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਕਾਂਗਰਸ ਨਾਲ ਅੰਦਰੀ ਯਾਰਕਾਉਂ ਦੇ। ਦੇਖੋ ਉਹ ਤਾਂ ਸ਼ੁਰੂ ਤੋਂ ਹੀ ਲੱਗੇ ਹੋਏ ਆ ਕਦੇ ਕੁਛ ਕਹਿ ਦਿੰਦੇ ਆ ਕਦੇ ਕੁਛ ਕਹਿ ਦਿੰਦੇ ਆ ਆਪ ਉਹਨਾਂ ਦਾ ਪ੍ਰਾਜੇ ਕਹਿ ਲਿਆ ਤਾਂ ਭਾਜਪਾ ਨਾਲ ਆ ਇਹਨੇ ਬਾਰੇ ਉਹਨਾਂ ਨੇ ਕਦੇ ਕਮੈਂਟ ਨਹੀਂ ਕੀਤਾ। ਪਰ ਉਹਨਾਂ ਨੂੰ ਹਮੇਸ਼ਾ ਇਹੀ ਤਾਂ ਰਹਿੰਦੀ ਹੈ ਵੀ ਕੌਣ ਕਿੱਥੇ ਜਾ ਰਿਹਾ ਹੈ ਜਦਕੇ ਦੇ ਵਿੱਚ 1% ਵੀ ਕੋਈ ਸਚਾਈ ਨਹੀਂ ਹੁੰਦੀ ਸੋ ਉਹਨਾਂ ਦੀ ਆਦਤ ਹੈ ਬੋਲੀ ਜਾਣਾ ਰੋਬੀ ਪਹਿਲੀ ਵਾਰ ਵਿੱਚ 6 ਕਾਪੀ ਨੋ ਨਾ ਦੇ ਹੌਸਲਾ ਬਣਾਇਆ ਜਾ ਰਿਹਾ ਕੀ লাভ ਹੋ ਗਿਆ ਮੈਨੂੰ ਲੱਗਦਾ ਹੈ ਕਿ ਕਿਸੇ ਵੀ ਸਰਕਾਰ ਵਿੱਚ ਇਸ ਤੋਂ ਪਹਿਲਾਂ ਇਹੋ ਜਿਹਾ ਕਦਮ ਨਹੀਂ ਚੁੱਕਿਆ ਗਿਆ ਸੀ ਜੋ ਪੰਜਾਬ ਦੇ ਵਿੱਚ ਅਸੀਂ ਕੰਮ ਕਾਜ ਕਰਦੀਆਂ ਔਰਤਾਂ ਵੱਡੇ ਸ਼ਹਿਰਾਂ ਦੇ ਵਿੱਚ ਫਾਸ ਕਰਕੇ ਉਹ ਲੁੱਟਖੋਟ ਦਾ ਸ਼ਿਕਾਰ ਹੋ ਰਹੀਆਂ ਸੀ ਬੜੇ ਮਹਿੰਗੇ ਮੰਗੇ ਪੀਜੀ ਹੌਸਟਲਿਆਂ ਕਿਰਾਏ ਤੇ ਹੋ ਲੈਂਦੀਆਂ ਸੀ ਘਰ ਔਰ ਬੱਚਿਆਂ ਤੋਂ ਵੀ ਦੂਰ ਕਈ ਵਾਰ ਬੱਚਿਆਂ ਨੂੰ ਨਾਲ ਲਿਜਾ ਕੇ ਔਰ ਸੇਫਟੀ ਤੇ ਸਿਕਿਉਰਿਟੀ ਕੋਈ ਨਹੀਂ ਸੀ ਅਸੀਂ ਪੂਰੇ ਪੰਜਾਬ ਦੇ ਵਿੱਚ ਸਮਾਜਿਕ ਸੁਰੱਖਿਆ ਇਸਤਰੀ ਤੇ ਬਾਲ ਵਿਕਾਸ ਵਿਭਾਗ 6 ਵਰਕਿੰਗ ਔਮਨ ਹੌਸਟਲ ਖੋਲਣ ਜਾ ਰਿਹਾ ਨੰਨ ਮੁਹਾਲੀ ਵਿੱਚ ਜਲੰਧਰ ਚ ਕੰਮ ਰਿਸਰਚ ਕੋਠੰਡਾ ਚ ਜਿਹਨੂੰ ਅਸੀਂ 1 ਸਾਲ ਦੇ ਵਿੱਚ ਵਿੱਚ ਤਿਆਰ ਕਰ ਦੇਵਾਂਗੇ ਉੱਥੇ ਉਹਨਾਂ ਔਰਤਾਂ ਦੇ ਨਾਲ ਜੇਕਰ ਬੱਚੇ ਆ ਤਾਂ ਉਹਨਾਂ ਦੀ ਸੁਰੱਖਿਆ ਉਹਨਾਂ ਨੂੰ ਸਾਮ ਸੰਭਾਲ ਦਾ ਪੂਰਾ ਅਸੀਂ ਪ੍ਰਬੰਧ ਨਾਲ ਕਰਨ ਜਾ ਰਹੇ ਹਾਂ ਸੋ ਇੱਕ ਬਹੁਤ ਵੱਡੀ ਸਿਕਿਉਰਿਟੀ ਅਸੀਂ ਆਪਣੀਆਂ ਕਾਮਕਾਜੀ ਔਰਤਾਂ ਨੂੰ ਦੇਣ ਜਾ ਰਹੇ ਹਾਂ ਸੋ ਵੱਡਾ ਪਰਵਰਤਨ ਤੁਹਾਨੂੰ ਆਉਣ ਵਾਲੇ ਦਿਨਾਂ ਵਿੱਚ ਦੇਖਣ ਨੂੰ ਮਿਲੇਗਾ ਪੜਾਣਾ ਦੇ ਮੋ ਜੀਪੀ ਪੰਡਤ ਅਨਿਲੂ ਦਾ ਬਿਆਨ ਹੈ ਕਿ ਪੰਜਾਬ ਦੇ ਸਭ ਲਈ ਲਈ ਰਹਿ ਗਿਆ ਅਚੀਲਾ ਵਪਾਰ ਹੁੰਦਾ ਜੇ ਤੋ ਫੈਕਟਰੀਸ ਤੇ ਪੰਜਾਬ ਤੋਂ ਬਾਹਰ ਦੇ ਵੀ ਦੇਖਦੇ ਇਸ ਦਾ ਦੇਬਿਆਨ ਕਰਦੀ ਦੇਖੋ ਜੀ ਹੁਣ ਜਦੋਂ ਅਸੀਂ ਨਸ਼ਾ ਤਸਕਰਾਂ ਦੇ ਘਰਾਂ ਤੋਂ ਘਟਾਏ ਜਾ ਰਹੇ ਨੇ ਹੁਣ ਕਹਿ ਰਹੇ ਨੇ ਕਿ ਨਸ਼ਾ ਰਹਿ ਰਿਹਾ ਇਹ ਤੋਂ ਪਹਿਲਾਂ 10 ਸਾਲ ਉਹਨਾਂ ਨੇ ਕਦੇ ਨਹੀਂ ਦੇਖਿਆ ਇਹ ਸਿਰਫ ਇੱਕ ਕਹਿ ਲੋ ਕੇ ਪੋਲਿਟਿਕਸ ਕਰਦੇ ਆ ਇਹਨਾਂ ਨੂੰ ਲੋਕਾਂ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਸਿਰਫ ਇਹਨਾਂ ਨੂੰ ਜੀਪੀ ਵਾਲਿਆਂ ਨੂੰ ਇਹ ਹੀ ਆ ਕਿ ਕਿਸੇ ਨਾ ਕਿਸੇ ਤਰ੍ਹਾਂ ਅਸੀਂ ਪੰਜਾਬ ਦੇ ਵਿੱਚ ਆਪਣੇ ਕਬਜ਼ੇ ਕਰ ਲਈਏ ਪਰ ਪੰਜਾਬ ਦੇ ਲੋਕ ਬਹੁਤ ਸਮਝਦਾਰ ਨੇ ਉਹ ਸੱਚੇ ਲੋਕਾਂ ਦੇ ਨਾਲ ਖੜੇ ਹੋ ਜਾ ਰਹੇ ਨੇ ਜਦੋਂ ਕਿ ਕੀ ਐਸ ਬਜਟ ਦੇ ਵਿੱਚ ਦੇਣ ਦਾ ਮੰਤਸਬ ਉਹਨਾਂ ਨੇ ਕੀਤਾ ਗਿਆ ਸੀ। ਦੇਖੋ ਮੈਂ ਤੁਹਾਨੂੰ ਇਹ ਦੱਸਾਂ ਕਿ ਇੰਨੀਆਂ ਗਰੰਟੀਆਂ ਬਾਦ ਸਾਬ ਨੇ ਕੀਤੀਆਂ ਔਰ ਇੰਨੀਆਂ ਪੂਰੀਆਂ ਕੀਤੀਆਂ ਉਸ ਤੋਂ ਵੱਧ ਵੀ ਕੰਮ ਕੀਤੇ ਗਏ। ਔਰ ਮੈਂ ਇਹ ਵੀ ਕਹਿਣੀ ਹੁੰਦੀ ਆ ਕਿ ਔਰਤਾਂ ਨੂੰ 1000 ਰੁਪਈਆ ਨਹੀਂ ਚਾਹੀਦਾ। ਜੇਕਰ ਪੰਜਾਬ ਚੋਂ ਨਸ਼ੇ ਖਤਮ ਹੋ ਜਾਣ ਉਹਨਾਂ ਦੇ ਬੱਚੇ ਨਸ਼ੇ ਤੋਂ ਦੂਰ ਚਲੇ ਜਾਣ ਤਾਂ ਇਸ ਤੋਂ ਵੱਡਾ ਨਾਮ ਉਹਨਾਂ ਲਈ ਕੋਈ ਨਹੀਂ ਹੈ। ਬਾਕੀ ਗਰੰਟੀ ਤਾਂ ਅਸੀਂ ਕਦੇ ਪਿੱਛੇ ਨਹੀਂ ਹਟੇ। ਗਰੰਟੀ ਜ਼ਰੂਰ ਪੂਰੀ ਕਰਾਂਗੇ। ਇਸ ਦਾ ਮੁੱਖ ਸਿਲਸਿਲਾ ਬਿਤਾਉਣਾ ਸੀ ਕਿ ਦਰਵਾਜ਼ੇ ਕੱਚਾ ਚੱਲ ਰਹੀ ਹੈ ਹੋਰ ਕੀ ਹੈ ਕਿਹੜਾ ਵਾਲਾ ਹਸਪਤਾਲ ਹੈ ਹਸਪਤਾਲ ਹਸਪਤਾਲ ਜਿਹਦੇ ਵਿੱਚ 50 ਸਾਲ ਦੇ ਪਰ ਜੋ ਡਾਕਾ ਦੀ ਸਟੇਸ਼ਨ ਮੁਕਸਰ ਵਿੱਚ ਵੱਡੀ ਅਦਾ ਦੇ ਵਿੱਚ ਰਿਪੋਰਟ ਕੀਤੀ ਉਹ ਸ਼ਿਫਟ ਹੋ ਗਿਆ ਕਹਿੰਦਾ ਜਗਾ ਨਹੀਂ ਜਿਲ੍ਹਾ ਲੈਵਲ ਤੇ ਉੱਪਰ ਕਈ ਵਾਰੀ ਜਗਾ ਦੀ ਪ੍ਰੋਬਲਮ ਆ ਜਾਂਦੀ ਹੈ ਪਰ ਅਗਰ ਇਹ ਕੋਈ ਇਸ ਤਰ੍ਹਾਂ ਦੀ ਗੱਲ ਹੋਈ ਹੈ ਵੀ ਮੁਕਸਰ ਵਾਲਾ ਸ਼ਿਫਟ ਕਰਕੇ ਕਿੱਧੜ ਵੇ ਚਲਾ ਗਿਆ ਜਾਂ ਸਿਵਲ ਹਸਪਤਾਲ ਨੂੰ ਕੋਈ ਡੀਗ੍ਰੇਡੇਸ਼ਨ ਹੋਈ ਹੈ ਤਾਂ ਉਹਦੇ ਬਾਰੇ ਆਪਾਂ ਪਤਾ ਕਰ ਲੈਣਾ ਲੱਗਦਾ ਕਿ ਮੁਕਸਰ ਵਿੱਚ ਜਗਾ ਹੈ ਨਹੀਂ देखो जी कई बारी ओदा इंफ्रास्ट्रक्चर ਲਈ ਕੋਈ ਖਾਸ ਜਗਾ ਚਾਹੀਦੀ ਹੁੰਦੀ ਹੈ ਪਰ ਮੈਂ ਇਹ ਨਹੀਂ ਕਹਿੰਦੀ ਕਿ ਜਗਾ ਹੈ ਨਹੀਂ ਕਿ ਮੈਂ ਕਹਿੰਦੀ ਕਿ ਆਪਾਂ ਐਨਲਾਈਜ਼ ਕਰ ਲਵਾਂਗੇ ਕਿਉਂਕਿ ਗਿੱਦੜਵਾਹਾ ਇੱਕ ਸਬਡਿਵੀਜ਼ਨ ਹਸਪੀਟਲ ਹੈ ਤਾਂ ਇਹ ਡੈਫੀਨੇਟਲੀ ਜਿਹੜੀਆਂ ਫੈਸਿਲਿਟੀਆਂ ਆ ਡਿਸਟ੍ਰਿਕਟ ਲੈਵਲ ਤੇ ਜ਼ਿਆਦਾ ਹੁੰਦੀਆਂ ਨੇ ਸੋ ਡਿਸਟ੍ਰਿਕਟ ਲੈਵਲ ਤੇ ਹੀ ਬਣਨਾ ਚਾਹੀਦਾ ਪਰ ਇਹਦੇ ਵਿੱਚ ਕਿਉਂ ਬਦਲਿਆ ਗਿਆ ਇਹਦੇ ਬਾਰੇ ਮੈਂ ਪਤਾ